ਤੇ ਇੱਥੇ ਕਿਚਨ ਵਿੱਚ ਚੱਲ ਰਿਹਾ ਕੰਮ। ਤੇ ਆ ਵੇਖੋ ਸਬਜ਼ੀਆਂ ਸੁਬਜ਼ੀਆਂ ਪਈਆਂ, ਮੂਲੀਆਂ ਪਈਆਂ ਵੇ ਖੁਸ਼ ਆਵੇ ਆਵੇ। ਦੂਰੋਂ ਲੱਗਦਾ ਜਿਵੇਂ ਗੁਲਦਸਤਾ ਹੁੰਦਾ। ਤੇ ਡੈਡੀ ਨੂੰ ਕੀ ਹੋ ਗਿਆ? ਗੇੜੀਆਂ ਹੀ ਲਾਈ ਜਾਂਦਾ ਬੁਲਟ ਦੀਆਂ। ਮੈਨੂੰ ਲੱਗਦਾ ਫੇਰ ਵਾਪਸ ਆਉਣ ਲੱਗੇ ਆ।
ਤੈਨੂੰ ਕਿਹਾ ਮੱਲੂ ਵਾਲੇ ਜਾਣਾ ਇਹਨਾਂ ਨੇ। ਘੁੰਮ ਘੁੰਮ ਕੇ।
ਕੱਲਾ ਹੀ ਕੁਰਕੁਰੇ ਖਾਈ ਜਾਂਦਾ, ਮੈਨੂੰ ਵੀ ਦੇ ਦੇ।
ਇੰਨੇ ਖਾ ਗਏ।
ਦੇ ਦੇ।
ਥੋੜੇ ਰਹਿ ਗਏ ਆ।
ਥੋੜੇ ਜਿਹੇ ਰਹਿ ਗਏ ਆ। ਹੱਥ ਛੱਡ ਦੇ, ਛੱਡ ਦੇ।
ਆ ਮੱਲੂ ਵਾਲੇ ਚੱਲੇ, ਮੱਲੂ ਵਾਲੇ ਚੱਲੇ, ਵੇਖੋ ਵੇਖੋ।
ਓਏ।
ਐ ਪੂਰੀ ਹੋ ਗਈ ਨਾ ਗੱਲ ਮੇਰੀ।
ਤੇ YouTube family, ਅੱਜ ਅਸੀਂ ਘਰ ਕਰਤਾ ਨੀਟ ਐਂਡ ਕਲੀਨ। ਦੇਖੋ ਕਿੱਡਾ ਸੋਹਣਾ ਲੱਗਦਾ ਮੇਰਾ ਕਮਰਾ। ਤੇ ਦੂਜਾ ਕਮਰਾ ਵੀ ਤੁਹਾਨੂੰ
ਮੇਰਾ ਏ।
ਦਿਖਾਉਣੀ ਆ, ਇਹ ਵੀ ਨੀਟ ਐਂਡ ਕਲੀਨ। ਤੇ ਕਿਚਨ ਵੀ ਕਾਫੀ ਹੱਦ ਤੱਕ ਅਸੀਂ ਸਵਾਰਤੀ।
ਆਹਾ, ਇੱਥੇ ਆ ਵੀ ਵਿਖਾਓ।
ਇੱਥੇ ਤੇ ਇੱਥੇ ਖੁਸ਼ ਨੇ ਹੁਣ ਵੇਖ ਲਓ।
ਮੈਂ ਪਾਇਆ।
ਚੀਜ਼ੀਆਂ ਦਾ ਖਲਾਰਾ। ਯੈਸ, ਆ ਤੂੰ ਪਾਇਆ, ਤੇਰਾ ਆ ਏ, ਸਾਡਾ ਆਏ ਮਰੂਲਾ। ਤੇ ਸਾਰੇ ਸਫਾਈਆਂ ਹੋ ਗਈਆਂ ਤੇ ਆ ਕੰਬਲ ਧੋਤੇ ਸੀ, ਇਹ ਲਾਹ ਕੇ ਲੈ ਆਂਦੇ ਆ, ਬਸ ਇਹ ਤੈਅ ਲਾਉਣੇ ਆ, ਬਾਕੀ ਸਾਰਾ ਖਲਾਰਾ ਚੱਕਿਆ ਗਿਆ। ਤੇ ਇੱਕ LED ਅਸੀਂ ਵੀਰ ਜੀ ਨੇ ਆਰਡਰ ਕੀਤੀ ਸੀ ਆਪਦੇ ਵਾਸਤੇ, ਉਹ ਅਸੀਂ ਲਾ ਲਈ ਤੇ ਫਿਰ ਵੀਰ ਜੀ ਨੂੰ ਦੁਬਾਰਾ ਆਰਡਰ ਕਰਨੀ ਪਈ। ਅਸੀਂ ਕੈਮਰਿਆਂ ਤੇ ਲਾ ਲਈ, ਕੈਮਰੇ ਵਾਲੀ ਸਾਡੀ ਖਰਾਬ ਹੋ ਗਈ ਸੀ LED। ਤੇ ਮੈਂ ਹੁਣ ਫ੍ਰੀ ਹੋਈ ਹਾਂ, ਰੋਟੀ ਪਾਣੀ ਦਾ ਨਿਬੇੜਤਾ ਹੈ ਤੇ ਸਵੇਰ ਦੇ ਘੱਟਿਓ ਮਿੱਟੀ ਹੋਏ ਪਏ ਆ, ਹੁਣ ਨਹਾ ਕੇ ਫਰੈਸ਼ ਹੋ ਕੇ ਤੇ ਸੌਂ ਜਾਂਗੇ।
ਹੂੰ।
ਓਕੇ ਬੇਟਾ, ਸਾਡੇ ਗਾਹਕ ਆ ਰਹੇ ਅੱਜ, ਪਤਾ ਹੈ ਇਸ ਵੇਲੇ ਲੋਕਾਂ ਦੇ ਇਸ ਵੇਲੇ ਜਾਂਦੇ, ਸਾਡੇ ਆ ਰਹੇ ਆ।
ਉਹ ਉਹ ਸੱਚ ਉਹ ਬਣਾਉਣੀ ਐ LCD।
ਕਿਵੇਂ, ਕੀ ਆਖਿਆ?
ਹਾਂ ਵਾਲੀ LCD ਬਣਵਾਉਣੀ ਆ।
ਹਾਂ, ਉਹ ਤਾਂ ਹੂੰ, ਬੇਬੇ ਦੀਆਂ ਬਹੁਤ ਨਿਸ਼ਾਨੀਆਂ ਆਪਣੇ ਕੋਲੇ, ਉਹ ਤਾਂ ਆਪਾਂ ਬਣਾਵਾਂਗੇ ਜ਼ਰੂਰ।
ਬੇਬੇ ਦੀ ਨਿਸ਼ਾਨੀ ਆ। ਹੂੰ। ਮੇਰੇ ਕੋ ਕੋਈ ਕੋਈ ਬੰਦ ਕਰੇ।
ਤੇ YouTube family, ਮੈਂ ਅਗਲੇ ਵਿਆਹ ਦੀ ਤਿਆਰੀ ਕਰ ਲਈ ਆ। ਮੈਂ ਫੇਸ਼ੀਅਲ ਕਰਾ ਕੇ ਆਈ ਹੁਣੇ ਹੁਣੇ, ਬਹੁਤ ਵਧੀਆ ਗਲੋ ਆਇਆ, ਕੋਮਲ ਤੋਂ ਕਰਾ ਕੇ ਆਈ ਆ। ਤੇ ਅਸੀਂ ਸਵੇਰੇ ਅੱਜ ਤਿਆਰ ਹੋਣ ਲਈ ਆਈਆਂ ਸੀ ਬੀਬੀਆਂ, ਕਰਕੇ ਤੋਰਤੀਆਂ, ਫਿਰ ਘਰ ਦੇ ਵੀ ਸਾਫ਼ ਸਫਾਈ ਕਰ ਲਈ, ਸਾਰਾ ਘਰ ਦਾ ਕੰਮਕਾਜ ਕਰ ਲਿਆ। ਤੇ ਹੁਣ ਫਿਰ ਕਲਾਇੰਟ ਆਏ ਹੋਏ ਆ ਤੇ ਕੋਮਲ ਉਹਨਾਂ ਨੂੰ ਹੈਂਡਲ ਕਰ ਰਹੀ ਤੇ ਮੈਨੂੰ ਹੋ ਰਹੀ ਸੀ ਚਾਹ ਦੀ ਤਲਬ, ਸੋ ਮੈਂ ਉੱਪਰ ਆਈ ਸੀ, ਮੈਂ ਕਿਹਾ ਚਲੋ ਚਾਹ ਪੀਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਅੱਜ ਮੈਂ ਮੋਪ ਤਾਂ ਕਰਵਾ ਲਿਆ ਸੀ ਹੈਲਪਰ ਤੋਂ, ਕਿਉਂਕਿ ਅਸੀਂ ਸਵੇਰੇ ਬਿਜੀ ਸੀ ਸਲੂਨ 'ਚ। ਤੇ ਬਹੁਤ ਵਧੀਆ ਉਹਨਾਂ ਨੇ ਸਫਾਈ ਕੀਤੀ ਹੈ ਅੱਜ, ਬਹੁਤ ਹੀ ਮੇਰੇ ਨਾਲੋਂ ਵੀ ਜ਼ਿਆਦਾ ਸੋਹਣੀ, ਕਿਉਂਕਿ ਬੈਠ ਕੇ ਪੋਚਾ ਲਾਇਆ ਹੱਥ ਨਾਲ। ਤੇ ਇੱਥੇ ਹੁਣ ਮੈਂ ਬਣਾ ਲਈ ਆ ਚਾਹ, ਤੇ ਚਾਹ ਬਣ ਗਈ ਆ। ਤੇ ਮੈਂ ਕੋਮਲ ਵਾਸਤੇ ਤੇ ਇੱਕ ਕਲਾਇੰਟ ਆ, ਉਹਨਾਂ ਦਾ ਚੱਲ ਰਿਹਾ ਸਪਾ ਤੇ ਨਾਲ ਨਾਲ ਚੱਲ ਰਿਹਾ ਉਹਨਾਂ ਦਾ ਫੇਸ਼ੀਅਲ। ਤੇ ਸੋ ਮੈਂ ਸੋਚਿਆ ਉਹਨਾਂ ਲਈ ਚਾਹ ਲੈ ਚੱਲਦੇ ਆ, ਨਾਲੇ ਆਪਾਂ ਚਾਹ ਪੀਂਦੇ ਆ। ਤੇ ਆਜੋ YouTube family, ਤੁਸੀਂ ਵੀ ਚਾਹ ਪੀ ਲਓ। ਚਾਹ ਰਿੱਝ ਰਿੱਝ ਕੇ ਮੇਰੀ ਕਮਲੀ ਹੋ ਗਈ ਤੇ ਹੁਣ ਠਰ ਨਾ ਜਾਵੇ। ਛੇਤੀ ਛੇਤੀ ਆਪਾਂ ਚਾਹ ਲੈ ਜਾਈਏ। ਤੇ ਫਿਰ ਇਹ ਮੇਰਾ ਮਰੂੰਡਾ ਪਿਆ ਕੱਲ੍ਹ ਵਾਲਾ, ਥੋੜ੍ਹਾ ਜਿਹਾ ਖਾ ਲਿਆ, ਥੋੜ੍ਹਾ ਜਿਹਾ ਰਹਿ ਗਿਆ। ਤੇ ਚਲੋ ਇਹਨੂੰ ਇੱਥੇ ਬੰਦ ਕਰਦੇ ਹਾਂ, ਫਿਰ ਕਿਤੇ ਖਾਵਾਂਗੇ ਚਾਹ ਪੀ ਕੇ। ਤੇ ਫਿਰ ਹੁੰਨੇ ਆ ਥੋੜ੍ਹੇ ਜੇ ਸਟਾਰਟ, ਗੱਡੀ ਸਟਾਰਟ ਹੋ ਜਾਂਦੀ ਚਾਹ ਪੀ ਕੇ। ਤੇ ਇੱਧਰ ਤੁਸੀਂ ਬਾਹਰ ਦਾ ਮਾਹੌਲ ਦੇਖ ਸਕਦੇ ਹੋ। ਮੈਂ ਚੱਲੀ ਸੀ ਚਾਹ ਲੈ ਕੇ ਤੇ ਇੱਧਰ ਦੇਖੋ ਸਾਰੇ ਵਿਆਹ ਹੋ ਗਿਆ ਹੈ, ਵਾਪਸ ਜਾ ਰਹੇ ਘਰ। ਤੇ ਅਸੀਂ ਹੁਣ ਆਪਣੇ ਜੋ ਵੀ ਕਸਟਮਰ ਸਾਂਭ ਲਏ ਆ, ਹੁਣ ਫ੍ਰੀ ਹੋ ਕੇ ਅਸੀਂ ਆਪਦੇ ਤੇ ਲੱਗੇ ਆ। ਤੇ ਇੱਥੇ ਕੋਮਲ ਮੇਰੇ ਨੇਲ ਐਕਸਟੈਂਸ਼ਨ ਕਰ ਰਹੀ ਆ। ਤੇ ਅੱਜ ਮੈਂ ਜਿਹੜੇ ਨਵੇਂ ਨੇਲ ਕਲਰ ਲਿਆਂਦੇ ਸੀ ਉਹ ਟਰਾਈ ਕਰੂੰਗੀ ਤੇ ਦੇਖਦੇ ਆ ਕਿਸ ਤਰ੍ਹਾਂ ਲੱਗਦਾ। ਕੋਈ ਤਿਆਰੀ ਨਹੀਂ ਕੀਤੀ ਤੇ ਆਪਦੀ ਨੋਹਾਂ ਦੀ ਮੈਂ ਵਿੱਚੋਂ ਵੇਲਾ ਕਵੇਲਾ ਕੱਢ ਕੇ ਬਸ ਆਪਦਾ ਕੰਮ ਕਰਵਾ ਲੈਂਦੀ ਆ।
ਸਹੀ ਗੱਲ ਹੈ।
ਲੱਗ ਪਏ ਫਿਰ ਕੂਚਾ ਕੂਚੀ ਕਰਨ।
ਹੋਰ ਫੇਸ਼ੀਅਲ ਕਰਾਇਆ ਮੈਂ, ਗਲੋ ਵਧੀਆ ਆ।
ਸੈੱਟ ਆ।
ਮੈਂ ਤਾਂ ਕਿ ਕੁਝ ਹੋਰ ਹੀ ਬੋਲੇਗਾ।
ਇਹ ਜਿਹੜੇ ਪਹਿਲੇ ਲਵਾਏ ਸੀ ਉਹ ਨਹੀਂ ਚਾਹੀਦੇ ਰਾਜ ਆਏ ਫਿਰ?
ਉਹ ਲਾ ਤੇ। ਉਦੋਂ ਮੇਰੇ ਕੋਲ ਪਰਮਾਨੈਂਟ ਦਾ ਸਮਾਨ ਖਤਮ ਹੋਇਆ ਪਿਆ ਸੀਗਾ।
ਕਿਉਂ? ਪਿਓ ਦਾ ਰਾਜ ਆ ਲਾ ਤੇ।
ਯੈਸ, ਪਿਓ ਦਾ ਨਹੀਂ, ਮੇਰਾ ਆਪਦਾ ਹੀ ਰਾਜ ਆ।
ਹੈਂ।
ਪਿਓ ਵਿਚਾਰਾ ਤਾਂ।
ਲੋ ਫਿਰ, ਉਹ ਤੇਰੀ ਭਲੀ ਹੋ ਜੇ, ਇੰਨੇ ਨਾਲ ਲਾ ਲਿਓ।
ਸ਼ੂ।
ਇੰਨੇ ਹੀ ਲੱਗ ਜਾਣਾ ਹੁਣ।
ਇੰਨੇ ਹੀ ਰੱਖਣੇ ਆ।
ਨਹੀਂ ਵੈਸੇ ਨਾ ਦੂਜਾ ਹਾਂ, ਦੂਜਾ ਗੱਡੀ 'ਚ ਆਪਾਂ ਇੰਨੀ ਦੂਰ ਜਾਣਾ ਤੇ ਉੱਥੇ ਕੋਈ
ਤੇਰੇ ਪਾਪਾ ਕਹਿੰਦੇ ਰੱਖ ਲਾ। ਹੂੰ। ਰਾਹ 'ਚ ਜੇ ਕੋਈ ਨੀਤੀ ਕਰੂ ਐ ਕਰ ਲਾਂਗੇ।
ਉਹੀ ਨਾ, ਪਿਸਤੌਲ ਜਾਣ ਦੀ ਵੀ ਲੋੜ ਨਹੀਂ।
ਆਹੋ, ਇਹ ਤਾਂ ਵਧੀਆ ਹਥਿਆਰ ਆ ਤੇ।
ਤੇ ਹੋਰ।
ਬੱਖੀਆਂ ਹੀ ਪਾੜ ਦੇਣੀਆਂ ਸੀ। ਮੈਨੂੰ ਡਾਇਲੋਗ ਚੇਤਾ ਹੋ ਜਾਂਦਾ।
ਉਹ ਤੂੰ ਨਾ ਹਾਸਿਆ ਕਰ, ਸਟਾਰਟ ਹੀ ਹੋ ਜਾਂਦੀ ਹੈ ਕਰੀ।
ਤੇ ਹੋਰ ਸਟਾਰਟ ਹੀ ਹੋਣਾ ਪੈਂਦਾ, ਫੇਰ ਹੀ ਗੱਡੀ ਚੱਲਣੀ।
ਸ਼ੁਰੂ ਹੀ ਹੋ ਜਾਂਦੀ ਜਿਵੇਂ ਨਾ ਦੂਜਾ।
ਕਿਲਵਿਸ਼, ਅੱਜ ਨਾ ਤੂੰ ਬੋਲ ਕੁੜੀ, ਅੱਜ ਕੰਮ ਬਹੁਤ ਕਰਕੇ ਆਈ, ਸਵੇਰ ਦੀ ਬਿਜ਼ੀ, ਹੋਣ ਵੇਲੀ ਹੋਈ ਹੈ ਸਲੂਨ ਚੋਂ।
ਤੇ ਹੋਰ।
ਤੇ ਮੈਂ ਸਵੇਰੇ ਤੇ ਪਤਾ
ਤੇ ਹੋਰ।
ਹੁਣ ਤਾਂ ਰੋਟੀ ਮਸਾਂ ਖਾਂਦੀ ਕੋਮਲ।
ਨੌ ਨੌ ਪੀਰੀਅਡ, ਨੌ ਪੀਰੀਅਡ ਤੇ ਅੱਠ ਪੀਰੀਅਡ ਬਸ ਡੰਡੇ ਹੀ ਖਾਈ ਗਿਆ। ਖਾ ਕੇ ਵਿਖਾ ਦੇ ਇਹਨੂੰ, ਖਾ ਲੂਗੀ ਡੰਡੇ ਅੱਠ ਪੀਰੀਅਡ?
ਨਹੀਂ, ਅਸੀਂ ਡੰਡਿਆਂ ਵਾਲੇ ਕੰਮ ਨਹੀਂ ਕਰਦੇ, ਅਸੀਂ ਸਿਆਣੇ ਬੱਚੇ।
ਤੂੰ ਕਿਉਂ ਡੰਡੇ ਖਾਦੇ?
ਉਹ ਮਾੜਾ ਮੋਟਾ ਚੱਲਦੀ ਰਹਿੰਦਾ। ਸਕੂਲ 'ਚ ਜਾ ਕੇ ਡੰਡੇ ਡੰਡੇ ਨਹੀਂ ਖਾਦੇ, ਕੀ ਫਾਇਦਾ ਕੀ ਸਕੂਲ 'ਚ?
ਸਾਰੇ ਪੀਰੀਅਡਾਂ 'ਚ, ਸਾਰੇ ਪੀਰੀਅਡ ਹੀ।
ਤੇ ਹੋਰ।
ਅੱਛਾ, ਕਿਤਾਬ ਤਾਂ ਫੜਨੀ ਨਹੀਂ, ਫਿਰ ਡੰਡੇ ਹੀ ਖਾਣੇ।
ਉਹ ਨਹੀਂ, ਦੂਜਾ ਬੋਲਦੇ ਸੀਗੇ ਤਾਂ ਕਰਕੇ।
ਹੂੰ। ਆਹ ਕੋਮਲ ਥੋੜਾ ਜਿਹਾ ਮੈਨੂੰ ਲੱਗਦਾ ਆਵੇ ਚੱਕਵਾਂ ਜਿਹਾ।
ਨਹੀਂ, ਸਾਰੇ ਪੀਰੀਅਡ ਤਾਂ ਨਹੀਂ।
ਇਹ ਹਾਂਜੀ, ਇਹ ਬਾਫ ਕਰ ਦਿੰਦੇ।
ਜ਼ੀਰੋ ਪੀਰੀਅਡ ਵੀ ਨਹੀਂ, ਪਹਿਲੇ ਪੀਰੀਅਡ ਵੀ ਨਹੀਂ, ਦੂਜੇ ਪੀਰੀਅਡ ਵੀ ਨਹੀਂ, ਤੀਜੇ ਪੀਰੀਅਡ ਪਏ ਕਿਉਂਕਿ ਉਹ ਬੋਲਦੇ ਪਏ ਹਾਂ।
ਹਾਂਜੀ, ਕੋਮਲ ਕਰ ਰਹੀ ਹੈ ਨੇਲ ਆਰਟ ਤੇ ਜਿੰਨੇ ਜਿੰਨੇ ਨੇਲ ਆਰਟ ਕਰਵਾਉਣਾ ਹੈ ਤੇ ਜਲਦੀ ਆ ਜਾਓ, ਕੋਮਲ ਦੇ ਗਾਹਕ ਬਣੋ।
ਸੰਪਰਕ ਕਰੋ।
24 ਘੰਟੇ, 24 ਘੰਟੇ ਲਈ ਆਫਰ ਆ। 24 ਘੰਟੇ 'ਚ ਵਲੌਗ ਪੈਣਾ ਉਦੋਂ, ਮਤਲਬ ਕਿ ਹੁਣ ਆਫਰ ਸ਼ੁਰੂ ਆ, ਫ੍ਰੀ ਜਦੋਂ ਤੱਕ ਆ ਜਾਣਗੇ।
ਹਾਂ, 0090 ਸਿੱਧਾ ਸਾਡੇ ਪਾਰਲਰ ਤੇ ਲੱਗੇ। ਛੇਤੀ ਪਹੁੰਚ ਜਾਓ ਹੁਣ ਜਿੰਨੇ ਜਿੰਨੇ ਨੇਲ ਲਵਾਉਣ।
ਕੋਮਲ, ਸਾਰੇ ਤੋਂ ਪਹਿਲਾਂ ਮੇਰੇ ਅੱਗੇ ਤੂੰ ਹੀ ਬੈਠੀ ਹੈ, ਤੇਰੇ ਤੇ ਹੀ ਨਾ, ਤੇਰੇ ਤੇ ਹੱਥ।
ਠੀਕ ਹੈ।
82 890 ਨਾ ਲੱਗੇ ਨਾ ਲੱਭੇ।
ਨਹੀਂ, ਅਸੀਂ ਲੱਭ ਜਾਂਗੇ ਕਿਉਂਕਿ ਅਸੀਂ ਮਾਇਆ ਮਾਇਆ ਇਕੱਠੀ ਕਰਨ ਦੇ ਹੋੜ 'ਚ ਲੱਗੇ ਹੋਏ ਆ,
ਹਾਂ, ਲੱਗਣਾ ਨਹੀਂ ਪਰ।
ਸਹੀ ਗੱਲ।
ਆਹੋ।
ਕਿਉਂਕਿ ਅਸੀਂ ਤਾਂ ਕਮਾਉਣੇ, ਅਸੀਂ ਓਨੇ ਡਾ ਦਿੰਨੇ ਆ। ਸਾਡੇ ਕੋਲ ਅਸੀਂ ਚੀਜ਼ਾਂ ਤਕਾਈਆਂ ਹੁੰਦੀਆਂ ਪਹਿਲਾਂ ਹੀ, ਆਹ ਲੈਣੀ ਆ, ਉਹ ਲੈਣੀ।
ਸਹੀ ਗੱਲ।
ਕੈਸੇ ਲੱਗੇ ਰੇ ਬਾਬੂ?
ਉਹ ਪਾਉ ਮੈਂ ਚੱਲਿਆ ਜੀ। ਹੁਣ ਗਾਇਸ ਤੁਹਾਨੂੰ ਦਿਖਾਵਾਂਗੇ ਬੰਦ ਤੋਂ ਬਾਅਦ ਹੁਣ ਲੱਗਣ ਲੱਗਾ
ਵੇਖਿਓ ਬੰਦ।
ਹਾਂ, ਨੇਲਸ ਜਦੋਂ ਬਣ ਗਏ ਨਾ ਫਿਰ ਦਿਖਾਵਾਂਗੇ।
ਨੇ।
ਮੈਂ ਲੈਂਥ ਬਿਲਕੁਲ ਛੋਟੀ ਰੱਖਣੀ, ਸਾਰੇ ਕੱਟ ਦੇਣੇ ਆ।
ਇੱਕ ਕੱਟ ਲਵਾਂਗੇ ਇਦਾਂ ਕਰਕੇ, ਇੱਥੇ ਬੰਦ ਕਰਤੇ ਤੇ ਇੱਥੇ ਆਨ ਹੋਊਗਾ।
ਬੰਦ ਕਰੀ, ਬੰਦ ਕਰੀ। ਮੈਂ YouTube family ਨੂੰ ਇੱਕ ਚੀਜ਼ ਵਿਖਾਉਣੀ। ਇੱਧਰ ਵੇਖੋ ਵੀ ਪੈਕ ਬਣ ਰਿਹਾ ਮੁੰਡੇ ਦਾ, ਤੇ ਪੈਕ ਵਾਲੇ ਜਿਹੜੇ ਚਿੱਟੇ ਚਿੱਟੇ ਹੱਥ ਲਾਉਂਦਾ ਪਿਆ, ਬੈਕ ਸਾਈਡ ਨੂੰ ਵੀ ਪੈਕ ਲਾਉਣਾ ਪਿਆ।
ਸਾਰੇ ਕਿਤੇ ਲਾਵਾਂਗੇ।
ਇਹ ਕਹਿੰਦਾ ਸੀ ਮੇਰੇ ਫੇਸ਼ੀਅਲ ਕਰੋ, ਤੇ ਮੈਂ ਕਿਹਾ ਫੇਸ਼ੀਅਲ ਨਹੀਂ ਤੇਰੇ ਅਜੇ ਕਰਨਾ, ਤੂੰ ਫੇਸ਼ੀਅਲ ਤੋਂ ਬਚ ਕੇ ਰਹਿ, ਕੈਮੀਕਲ ਤੋਂ। ਤੇ ਹੁਣ ਦੇਸੀ ਜੁਗਾੜ ਲਾਉਣ ਲੱਗਾ ਹੈ, ਰਾਈਸ ਪੈਕ ਹਨਾ, ਰਾਈਸ ਆਟਾ ਬਣਾਉਣ ਡਿਆ। ਤੇ ਜਿੰਨਾ ਖਲਾਰਾ ਹੈ ਸਾਰਾ ਚੁੱਕਣਾ, ਮੈਂ ਹੁਣੇ ਖਲਾਰੇ ਚੱਕ ਕੇ ਹਟੀ ਸਾਰੇ। ਸਾਰੀ ਰਸੋਈ ਦਾ ਬੁਰਾ ਹਾਲ ਕਰਤਾ, ਆਟਾ ਹੀ ਆਟਾ, ਖੁਦ ਆਟਾ ਹੋ ਗਿਆ ਮੁੰਡਾ। ਲੈ ਨਾਲ ਨਾਲ ਖਾਈ ਵੀ ਜਾਂਦਾ, ਖਾਣ ਵਾਲੀ ਚੀਜ਼ ਵੀ ਹੈ ਇਹ, ਫੇਸ ਤੇ ਲਗਾਉਣ ਵਾਲੀ ਵੀ ਚੀਜ਼ ਆ। ਤੇ ਨਾਲ ਬੈਕ ਸਾਈਡ ਤੇ ਪੰਜੇ ਵੀ ਛਾਪੇ ਹੋਏ ਆ। ਵੀਡੀਓ ਬਣ ਗਈ ਤੇਰੀ। ਇੰਨਾ ਆਟਾ, ਹਾਏ ਮੈਂ ਮਰ ਜਾਵੇ, ਸਾਰੇ ਪਿੰਡੇ ਤੇ ਲਾਉਣਾ ਹੀ। ਘਰ 'ਚ ਗੰਦ ਨਾ ਪਾਈ, ਛੱਤ ਤੇ ਬਹਿ ਜੀ। ਸਹੀ ਗੱਲ ਆ। ਤੇ YouTube family, ਹਜੇ ਮੈਂ ਨੇਲ ਆਰਟ ਕਰਨਾ ਹੈ, ਇੰਨੇ ਕੁ ਨੇਲ ਬਣਾਏ ਆ, ਚੰਗਾ ਹੀ ਹੋ ਗਿਆ ਨੇਲ ਆਰਟ ਨਹੀਂ ਕੀਤਾ। ਅੱਜ ਸਾਨੂੰ ਜਾਣਾ ਪੈਣਾ ਇੱਕ ਮਰਗ ਤੇ ਵੀ। ਤੇ ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਮੈਂ ਵੀ ਬਿਲਕੁਲ ਠੀਕ ਠਾਕ ਆ। ਤੇ ਆਪਾਂ ਤੜਕੇ ਉੱਠ ਕੇ ਖਲਾਰੇ ਖਲੂਰੇ ਸਾਰੇ ਚੱਕਤੇ ਆ, ਚਾਵਾਂ ਚੂਵਾਂ ਹੋ ਗਈਆਂ ਏ। ਤੇ ਖੁਸ਼ ਤੇ ਜਗਸੀਰ ਦੇ ਪਾਪਾ ਨਹਾ ਲਏ, ਮੈਂ ਤੇ ਜਗਸੀਰ ਰਹਿ ਗਏ ਆ। ਤੇ ਜਗਸੀਰ ਅੱਜ ਲੈਂਦਾ ਪਿਆ ਪੰਗੇ ਪੁੱਠੇ, ਵਿਆਹ ਤੇ ਜਾਣਾ ਇਸ ਲਈ ਆਪਦੇ ਪੈਕ ਬਣਾ ਕੇ ਲਾ ਰਿਹਾ ਹੈ। ਤੇ ਮੈਂ ਕੱਲ ਫੇਸ਼ੀਅਲ ਕਰ ਲਿਆ ਸੀ ਤੇ ਅੱਜ ਨੇਲ ਆਰਟ ਕਰਵਾਉਂਗੀ ਬਸ। ਤੇ ਬਾਕੀ ਕੋਈ ਤਿਆਰੀ, ਇਹਨਾਂ ਦੇ ਕੱਪੜੇ ਕੁੱਪੜੇ ਮੈਂ ਪਾ ਲਏ ਟੇਚੀ 'ਚ ਜਿਹੜੇ ਵਿਆਹ ਤੇ ਪਾਉਣ ਵਾਲੇ, ਕਿਉਂਕਿ ਮੈਂ ਵੈਸੇ ਤਾਂ ਤਿਆਰੀ ਦਿਨੇ ਕਰਨੀ ਸੀ, ਹੁਣ ਸਾਨੂੰ ਕਿਤੇ ਜਾਣਾ ਪੈਣਾ, ਮਰਗ ਹੋ ਗਈ ਸਾਡੀ ਰਿਸ਼ਤੇਦਾਰੀ 'ਚ, ਉੱਥੇ ਜਾਣਾ ਪੈਣਾ, ਬਜ਼ੁਰਗ ਸੀਗੇ, ਬੜੇ ਤੰਗ ਸੀ। ਤੇ ਚਲੋ ਵਾਹਿਗੁਰੂ ਜੋ।
ਆ ਰਾਤ ਵੀ ਇੱਕ ਘੁੱਟ ਜਾ।
ਤੇ ਮੈਂ ਆਪਦੀ ਤਿਆਰੀ ਫਿਰ ਆ ਕੇ ਕਰੂੰਗੀ, ਕੱਪੜੇ ਕੁਪੜੇ ਪ੍ਰੈਸ ਕਰਨੇ ਪੈਣੇ। ਇਹਨਾਂ ਦੇ ਤਾਂ ਜਿਵੇਂ ਟੇਲਰ ਤੋਂ ਆਏ ਪ੍ਰੈਸ ਹੋਏ ਹੋਏ ਆਏ ਆ, ਤੇ ਮੇਰੇ ਹਜੇ ਪ੍ਰੈਸ ਹੋਣ ਵਾਲੇ ਆ। ਮੈਂ ਪ੍ਰੈਸ ਕਰਕੇ ਆਪਦੇ ਟੇਚੀ 'ਚ ਬਾਅਦ 'ਚ ਪੈਕਿੰਗ ਕਰਦੀ ਆ। ਬਸ ਉਹ ਵੀ ਅੱਧੇ ਘੰਟੇ ਦੀ ਪੈਕਿੰਗ ਹੈ ਕੋਈ, ਜਾਂ ਦੋ ਸੂਟ ਕਰਨੇ ਪ੍ਰੈਸ ਬਸ। ਤੇ ਬਸ ਇੰਨਾ ਹੀ ਤਿਆਰੀ ਸੀ। ਤੇ ਇਹ ਆ ਹੁਣ ਕੀ ਕਰੀ ਜਾਂਦਾ ਹੈ? ਇੱਕ ਖਲਾਰਾ ਬੰਦ ਹੋਇਆ ਆ ਤਾਂ ਰਸੋਈ 'ਚ ਹੀ ਰਹਿੰਦਾ ਸਾਰੀ ਦਿਹਾੜੀ।
ਇਹ ਚਵਲ ਹੈਗਾ ਵੱਡਾ, ਕਾਫੀ ਪੀਣ ਲਈ ਹੈ ਕਿ ਮੂੰਹ ਤੇ ਲਾਉਣ ਲਈ?
ਮੈਨੂੰ ਲੱਗਦਾ ਮੂੰਹ ਤੇ ਚੇਚਾ ਜਾ ਕੇ ਮੈਂ ਅੱਗੇ ਕਹਾਂ ਕੌਫੀ ਪੀਣ ਲੱਗਾ ਏ। ਮੈਂ ਮਰ ਜਾ।
ਚਵਲ।
ਓਹੋ, ਦੁੱਧ ਸਾਰਾ ਡੁੱਲ ਗਿਆ ਭਰਾਵਾ, ਮੇਰੀ ਰਸੋਈ ਦੀ ਜਖਣਾ ਪੱਟਤੀ ਮੈਂ। ਆਹ ਵੇਖ ਲੋ YouTube family ਕਿੰਨੇ।
ਇਹ ਆਟਾ ਗੁੰਨਣ ਦੇ ਆ, ਰੋਟੀ ਰੋਟੀ ਪਕਾਉਣੀ ਆ।
ਜੇ ਮਾਂ ਕੋਈ ਕੰਮ ਦੱਸ ਦੇ ਨਾ, ਉਹ ਔਖਾ ਲੱਗਦਾ ਏ, ਮਿੰਤਾਂ ਨਾਲ ਕਰਦੇ ਆ।
ਇਹ ਰੋਟੀ ਪਕਾਉਣ ਦੇ ਆ, ਆਟਾ ਗੁੰਨਣ ਦੇ ਆ।
ਥੋੜਾ ਜਿਹਾ ਲਿਕੁਇਡ ਹੀ ਕਰ ਹੋਰ ਇਹਨੂੰ। ਕੀ ਕੀ ਪਾਇਆ YouTube family ਨੂੰ ਵੀ ਦੱਸ ਦੇ, ਉਹ ਵੀ ਗੋਰੇ ਹੋ ਜਾਣਗੇ ਜਿਹੜੇ ਤੇਰੇ ਵਰਗੇ ਕਾਲੇ ਆ।
ਕਰਾਂਗਾ। ਕਾਲਾ ਕੋਲਾ ਕੋ ਨਹੀਂ ਹੈਗਾ। ਆ ਇੱਧਰ ਵੇਖੋ ਸ਼ਾਈਨ ਵਿਦ ਆਊਟ।
ਇੱਧਰ ਚਮਕਾ ਮਾਰੀ ਜਾਂਦਾ ਵਿੱਚ ਦੀ ਵਿੱਚ, ਲਸ਼ਕੋਰਾ ਭਰ ਭਰ ਕੇ ਆ ਰਹੀਆਂ ਹੈਂ।
ਕਾਲਾ ਜ਼ਿਆਦਾ, ਕਾਲਾ ਜ਼ਿਆਦਾ। ਤੇਰੇ ਤੋਂ ਚਿੱਟਾ ਨਾ ਮੈਂ।
ਪੰਗੇ ਤਾਂ ਤੂੰ ਜ਼ਿਆਦਾ ਲਈ ਜਾਂਦਾ।
ਹਾਂ, ਪੰਗੇ ਲੈ ਲਈ।
ਇਹਨੂੰ ਪੂਰਾ ਕਰ ਲੈ ਕਿਉਂਕਿ ਚੌਲ ਆ, ਚੌਲਾਂ ਨੇ ਵਾਧੂ ਪੀ ਲੈਣਾ ਦੁੱਧ। ਮੇਰਾ ਸਾਰਾ ਅੱਜ ਦੁੱਧ ਖਤਮ ਕਰਨ ਤੇ ਲੱਗਾ ਹੋਇਆ ਤੂੰ।
ਮੈਂ ਕਾਫੀ ਬਣਾਉਣੀ ਹੈ, ਛੇਤੀ ਕਰੋ।
ਕਾਫੀ ਵੇਖ ਕੇ ਮੇਰਾ ਤਾਂ ਆਪ ਦਿਲ ਕਰਨ ਲੱਗ ਪਿਆ, ਸਿਰ ਪੀੜ ਕਰੀ ਜਾਂਦਾ।
ਨਵਾਂ ਲਿਆਓ।
ਹਾਂ, ਹੌਟ ਬਣਾਉਣੀ ਪਰ
ਠੀਕ ਹੈ।
ਤੇ ਜ਼ਿਆਦਾ ਮਿੱਠਾ ਨਾ ਹੋਵੇ, ਤੇ ਜ਼ਿਆਦਾ ਮੈਨੂੰ ਤੇਜ਼ ਕੌਫੀ ਨਹੀਂ ਪਸੰਦ।
ਫਿਰ ਆਪੇ ਬਣਾ ਲਓ।
ਤੁਸੀਂ ਬਹੁਤ ਜ਼ਿਆਦਾ ਤੇਜ਼, ਤੂੰ ਆਪਦੀ ਬਾਅਦ ਚ ਪਾ ਲਈ ਨਾ ਮਿੱਠਾ। ਤੇ ਆ ਇੱਕ
ਚਾਰ ਤੇ ਮੈਂ ਆਪਦੇ ਵਾਸਤੇ ਹੀ ਪਾਉਣੀਆਂ ਬੈਠ ਕੇ। ਓ ਮਰਨਾ ਹੀ।
ਹਾਂ, ਇਹਨੇ ਤਾਂ ਆਪਦੀ ਜ਼ਿੰਦਗੀ ਨੂੰ ਨਰਕ ਸਮਝ ਰੱਖਿਆ ਹੈ।
ਆ ਵਧੀਆ, ਛੇਤੀ ਨਿਪਟ ਜਾਣਗੇ।
ਵਾਹਿਗੁਰੂ ਕਿਆ ਕਰੋ ਚੰਦਰੇ ਨਾ ਹੁਣ ਤੇ
ਛੇਤੀ ਨਿਬੜ ਲੈਣੇ, ਛੇਤੀ ਨਿਬੜਨਾ ਹੈ।
ਛੇਤੀ ਨਿਬੜਨ ਦੀਆਂ ਗੱਲਾਂ ਕਰਦਾ।
ਛੇਤੀ ਨਹੀਂ ਨਿਬੜਿਆ ਜਾਣਾ, ਇਹਦਾ ਜਿੰਨੇ ਸਾਹ ਹੈਗੇ ਉਹਨੇ ਲੈ ਕੇ ਜਾਣਾ।
ਇਹਨੂੰ ਜਿੰਨੀ ਜ਼ਿੰਦਗੀ ਦਿੱਤੀ ਸੇਫ ਰੱਖੋ। ਇੱਧਰ ਸਰਦਾਰ ਸਾਹਿਬ ਅੱਜ ਕੁੜਤੇ ਪਜਾਮੇ 'ਚ ਕੀ ਕਰੂ ਜੇ?
ਤਾਂ ਕੁੜਤਾ ਪਜਾਮਾ।
ਅੱਜ ਤਾਂ ਕੰਮ ਖਰਾਬ ਹੀ ਹੋ ਗਿਆ।
ਆ ਬੰਦ ਕਰੋ ਦਰਵਾਜ਼ਾ। ਮਾੜੀ ਜੀ ਤੁਹਾਡੀ ਲੁੱਕ ਦਿਖਾਈਏ YouTube family ਨੂੰ। ਤੁਹਾਨੂੰ ਕੁੜਤਾ ਪਜਾਮਾ ਬਹੁਤ ਜੱਚਦਾ ਵੈ, ਕਹਿ ਹਟਾ ਦਿੰਦੇ ਜੇ।
ਅੱਜ ਇਹ ਆਪ ਕੁਰਤਾ ਪਜਾਮਾ ਮੇਰੇ ਹਿਸਾਬ ਨਾਲ ਸਹੀ ਨਹੀਂ ਹੈ।
ਕਿਉਂ?
ਅੱਜ ਖੁਸ਼ ਨੇ ਪ੍ਰੈਸ ਨਹੀਂ ਚੰਗੀ ਤਰ੍ਹਾਂ ਕੀਤਾ।
ਇਹ ਜਿੰਨੀ ਰੀ ਪਾਇਆ ਮਰਗਾਂ ਦੇ ਪਾਇਆ।
ਹੂੰ ਹੂੰ ਨਹੀਂ ਖੁਸ਼, ਅੱਜ ਤੂੰ ਪ੍ਰੈਸ ਨਹੀਂ ਚੱਜ ਨਾਲ ਕੀਤਾ, ਗੱਲ ਨਹੀਂ ਬਣੀ, ਭੋਰਾ ਨਹੀਂ ਗੱਲ ਬਣੀ।
ਨਾ ਨਿਕੰਮਾ।
ਤੂੰ ਨਾ ਗੱਲਾਂ ਵਾਲਾ ਹੀ ਆ।
ਮੇਰੇ ਕੁੜਤੇ ਮੈਂ ਪ੍ਰੈਸ ਕੀਤੇ ਤੇ
ਤੈਨੂੰ ਡਿਊਟੀ ਦਿੱਤੀ ਸੀ ਆ YouTube ਫੈਮਿਲੀ, ਮੈਨੂੰ ਕਿਹਾ, ਮੈਂ ਕਿਹਾ ਮੈਂ ਕੱਪੜਿਆਂ ਦੀ ਤਿਆਰੀ ਕਰਦੀ, ਤੂੰ ਆਪਦੇ ਡੈਡੀ ਦੇ ਕੱਪੜੇ ਪ੍ਰੈਸ ਕਰ ਦੇ।
ਮੈਂ ਆਖਣ ਲੱਗਾ ਫਿਰ ਮੈਂ ਕਹਿੰਦਾ ਚੇਂਜ ਕਰਨੀ।
ਪ੍ਰੈਸ ਤਾਂ ਮੇਰੇ ਤੇ ਮੈਂ
ਆਹ ਵੇਖ ਲੈ ਕਿੰਨੇ ਵੱਟ ਵਿੱਚ।
ਮੈਂ ਮਾਰੀ ਜਾਂਦਾ, ਮਾਰੀ ਜਾਂਦਾ।
ਤੇ ਹੁਣ YouTube family ਕੰਬਲ ਜਿਹੜੇ ਆ ਹੁਣ ਬਸ ਰਹਿਣ ਕਰਨਗੇ ਬੈੱਡਾਂ ਤੇ ਹੀ। ਮੈਂ ਤਾਂ ਜਦੋਂ ਵਿਹਲੀ ਹੁੰਦੀ ਆ, ਬਸ ਚੱਕ ਕੇ ਵਿੱਚ ਕੰਬਲ ਦੇ।
ਯਾਰ ਇੱਕ ਗੱਲ ਆ, ਮੈਂ ਸਰਦੀ ਵਿੱਚ ਆ ਡਰਾਵਰ ਦੋ, ਮੈਂ ਉਹ ਜਾਣਾ ਨੀਚੇ ਡਰਾਇਰ।
ਵਾਲ ਸੁਕਾ ਲਾ। ਡਰੋਰ।
ਕੀ?
ਇੱਧਰ ਵੇਖੋ, ਭੈਣ ਜੀ ਦਾ ਪੈਕ ਬਣ ਕੇ ਤਿਆਰ ਆ। ਹੁਣ ਗਲੋ ਚੈੱਕ ਕਰਾਂਗੇ ਸ਼ਾਮ ਨੂੰ ਇਹਦਾ।
ਵੈਸੇ ਚੌਂਕਾ ਮਾਰਦੇ ਆ।
ਚੌਂਕਾ ਮਾਰਦੇ। ਉੱਪਰ ਪਾਈ ਹੁੱਡੀ ਐ, ਗਰਮ ਸ਼ਰਮ ਤੇ ਥੱਲੇ।
ਇਦਾਂ ਹੀ ਆ।
ਕੋਚ ਇੱਕ ਹੋਰ ਚੀਜ਼ ਵਿਖਾਵਾਂ, ਇੱਧਰ ਵੇਖੀ। ਉਵੇਂ ਜਾ ਆਇਆ ਦੁਕਾਨ ਤੇ ਵੀ।
ਫਿਰ ਕੀ ਹੋ ਗਿਆ?
ਕਿਵੇਂ?
ਪੰਜ ਮੈਂ ਤੇ ਵੀਡੀਓ ਬਣਾਈ ਆ ਹੁਣੇ ਹੀ।
ਕਿਵੇਂ?
ਐ ਨਹੀਂ ਕਰਨਾ।
ਪਿੱਛੇ ਨਾ ਜਿਵੇਂ ਆ ਚੌਲਾਂ ਵਾਲਾ ਆਟਾ ਹੱਥ ਉੱਤੇ ਲਾਉਂਦਾ ਰਿਹਾ ਤੇ ਉਵੇਂ ਹੀ ਉਂਗਲਾਂ ਛਪੀਆਂ।
ਐ ਉਂਗਲਾਂ ਛਪੀਆਂ। ਵੇਖਿਓ ਮਾੜਾ ਡੈਡੀ, ਉਹ ਵੇਖਿਓ, ਉਂਗਲਾਂ ਛਪੀਆਂ ਪਿੱਛੇ।
ਇਹ ਵੀ ਚਿੱਟੀ ਕਰਨੀ ਹੋਣੀ ਨੇ।
ਇਹ ਵੀ ਚਿੱਟੀ ਕਰੂਗਾ ਕਾਲੀ ਨੂੰ। ਤੇ ਇੱਧਰ ਵੇਖੋ YouTube family, ਮੈਂ ਆਪਦੇ ਸਾਰੇ ਫਾਊਂਡੇਸ਼ਨ, ਨੇਲਸ, ਜਿਹੜਾ ਜਿਹੜਾ ਮੈਂ ਯੂਜ਼ ਕਰਦੀ ਆ।
ਥੱਲੋਂ ਨਹੀਂ ਵਿਖਾਇਆ ਉਹਦੇ, ਤੁਸੀਂ ਦਿਖਾਓ ਤਾਂ ਸਹੀ ਮੈਂ ਤਾਂ ਵੇਖੀ।
ਤੇ ਆਹ ਲਿਪਸਟਿਕ ਨਾ ਵਿਖਾ, ਬਹੁਤ ਪਿਆਰੇ ਕਲਰ ਆ,
ਖੋਜ ਇਹ ਜਰਾਬਾਂ ਜਿਹੀਆਂ ਕੱਢ ਕੇ ਦੇ, ਜਰਾਬਾਂ ਕੀ ਜਰਾ ਕੱਢ ਕੇ ਦੇ।
ਕਿੱਥੋਂ ਨਵੀਆਂ?
ਬਹੁਤ ਜ਼ਿਆਦਾ ਪਿਆਰੇ। ਜਿਹੜੀ ਮੈਂ ਤੁਹਾਨੂੰ ਇੱਥੇ ਕੱਲ ਵੀਡੀਓ ਦਿਖਾਈ ਸੀ ਨਾ ਫੇਸ਼ੀਅਲ ਕਰਨ ਤੋਂ ਬਾਅਦ, ਉਹਦੇ ਵਿੱਚ ਮੈਂ ਲਾਇਆ ਸੀ ਲਿਪ ਕਲਰ, ਬੜੇ ਪਿਆਰੇ।
ਨਹੀਂ ਨਹੀਂ, ਪੁਰਾਣੀ ਟੋਕਰੀ
ਰੈਗੂਲਰ ਵਿੱਚ ਵੀ ਆ ਮੈਂ ਸਾਰੇ ਲਿਪ ਕਲਰ ਇੱਥੇ ਰੱਖੇ ਹੋਏ ਆ। ਤੇ ਬਾਕੀ ਤਾਂ ਕੁਛ ਇਹਨਾਂ ਦਾ ਵੀ ਵਿੱਚ ਸਮਾਨ ਆਹ ਸੀਟਾਫਿਲ ਤਾਂ ਮੈਂ ਇਹਦੇ ਬਿਨਾਂ ਤਾਂ ਮੈਂ ਰਹਿ ਨਹੀਂ ਸਕਦੀ, ਭਰ ਭਰ ਕੇ ਲਾਉਣੀ, ਫੇਰ ਮਾੜਾ ਜਿਹਾ ਫੇਸ ਤੇ ਸੈਟਿੰਗ ਆਉਂਦੀ ਆ। ਤੇ ਆਹ ਮੇਰਾ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਬ੍ਰਸ਼ ਵਗੈਰਾ, ਇਹ ਹਾਈਲਾਈਟਰ ਵਗੈਰਾ। ਤੇ ਆਹ ਪਹਿਲੀ ਵਾਰੀ ਮੈਂ ਮੰਗਾਇਆ ਆਪਦੇ ਵਾਸਤੇ, ਚਲੋ ਭਾਵੇਂ ਹੈ ਤਾਂ ਬੈਲਾ ਵੀਟਾ ਹੀ ਤੇ ਪਰ ਵੂਮੈਨ ਵਾਲਾ, ਨਹੀਂ ਤੇ ਮੈਂ ਕਦੇ ਪਰਫਿਊਮ ਨਹੀਂ ਮੰਗਾਇਆ।
ਆ ਵੇਖ ਲਓ।
ਮੰਗਾ ਲਿਆ ਵਿਆਹ ਤੇ ਲਾਇਆ ਹੈ ਨਹੀਂ, ਚੇਤਾ ਭੁੱਲ ਗਿਆ, ਕਿਉਂਕਿ ਲਾਇਆ ਹੋਵੇ ਤੇ ਕਦੇ ਯਾਦ ਰਵੇ, ਕਿਉਂਕਿ ਮੈਨੂੰ ਪਰਫਿਊਮ ਤੋਂ ਐਲਰਜੀ ਆ, ਸੋ ਮੈਂ ਇਸ ਕਰਕੇ ਅਵੋਇਡ ਕਰਦੀ। ਮੇਰਾ ਨਾ ਐਤਕੀ ਵੇਖ ਲਓ ਕਿੰਨਾ ਗਲੋ ਆਇਆ ਤੇ ਨਾਲ ਦੀ ਨਾਲ ਨਜ਼ਰਾਂ ਵੀ ਲੱਗ ਗਈਆਂ। ਰਾਤੀ ਇੱਕ ਇੱਥੇ 9 ਵਜੇ, ਇੱਕ ਇੱਥੇ 9 ਵਜੇ।
ਯੈਸ, ਤੁਹਾਡੇ ਤੋਂ ਚਿੱਟਾ ਲੱਗ ਰਿਹਾ, ਸ਼ੀਸ਼ੇ 'ਚ ਦੇਖੋ।
ਨਹੀਂ ਜੀ, ਲੱਗ ਨਹੀਂ ਜੀ, ਵੇਖ ਲੈ, ਚੈੱਕ ਕਰ, ਚੈੱਕ ਕਰ।
Yes. No.
ਮਾਂ ਹਮੇਸ਼ਾ ਮਾਂ ਹੀ ਰਹੂਗੀ, ਮਾਂ ਤੋਂ ਉੱਪਰ ਨਹੀਂ ਜਾਣਾ।
No. No, never. Can't. You can't beat me right now. I'm very, <clears throat> you know.
ਜੇ ਮੈਂ ਆਪਦੇ ਕੰਪਲੀਮੈਂਟ ਜਿਹੜੇ ਮੈਨੂੰ ਮਿਲਦੇ ਨਾ, ਜੇ ਇੱਥੇ ਦੱਸਤੇ ਨਾ, ਤੁਸੀਂ ਕਹਿਣਾ ਫੁਕਰੀ ਮਾਰਦੀ ਆ।
ਉਹ ਫੁਕਰੀ ਨਹੀਂ, ਉਹ ਪੰਪ ਹੁੰਦੇ ਆ।
ਪੰਪ ਨਹੀਂ ਜੀ, ਫੁਕਰੀ। ਤੁਸੀਂ ਵੀ ਹੱਸਦੇ ਪਏ ਜੇ ਮੇਰੇ ਤੇ।
ਉਹ ਪੰਪ ਜਿਹੜੇ ਕੋਮਲ ਐ ਰੱਜ ਰੱਜ ਕੇ ਦਿੰਦੀ ਆ।
ਕੋਮਲ ਨਹੀਂ, ਮੈਨੂੰ ਬਾਹਰੋਂ ਮਿਲੀ ਉਦਣ। ਪਤਾ ਕੀ ਕਹਿੰਦੇ?
ਪੰਪ।
ਹਾਂ, ਪੰਪ ਨਹੀਂ ਮਿਲੇ। ਉਦਣ ਆਪਾਂ ਗਏ ਸੀ ਜਿਸ ਦਿਨ ਸਮਾਨ ਲੈਣ ਫਿਰੋਜ਼ਪੁਰ, ਉਹ ਕੁੜੀ ਕਹਿੰਦੀ, ਅੱਛਾ ਇਹ ਤੁਹਾਡਾ ਬੇਟਾ ਏ? ਜਦੋਂ ਮੈਂ ਕਿਹਾ ਨਾ ਮੇਰਾ ਬੇਟਾ,
ਉਹਨੇ ਪੈਸੇ ਉਹਨੇ ਦੇਣੇ ਸੀ ਨਾ, ਕੰਮ ਕਢਾਉਣਾ ਤੁਹਾਡੇ ਤੋਂ, ਤੁਹਾਨੂੰ ਸਮਾਨ ਵੇਚਣਾ ਸੀਗਾ।
ਸਮਾਨ ਮੈਂ ਸਮਾਨ ਸਾਰਾ ਲੈ ਚੁੱਕੀ ਹਾਂ ਮੈਂ। ਅੱਛਾ, ਮੈਂ ਤਾਂ ਤੁਹਾਨੂੰ ਸਮਝਿਆ ਸੀ ਤੁਹਾਡਾ ਭਰਾ ਏ।
ਇਹ ਪੰਪ ਹੀ ਹੁੰਦੇ ਆ।
ਇਹ ਤੁਹਾਡਾ ਬੇਟਾ ਏਡਾ ਵੱਡਾ ਏ।
ਨਹੀਂ, ਪੰਪ ਇਹ ਤੇ ਗੱਲ ਸਹੀ ਆ।
ਪੰਪ।
ਓ ਮਾਈ ਗॉड, ਇੱਧਰ ਏ ਮੰਨਦਾ ਏ।
ਜਿਹੜਾ ਮੈਂ ਸੂਟ ਪਾਇਆ ਸੀ ਵਿਆਹ 'ਚ, ਤੇਰੇ ਡੈਡੀ ਨੇ ਬੜੀ ਤਾਰੀਫ ਕੀਤੀ ਰੱਜ ਰੱਜ ਕੇ ਪਹਿਲੀ ਵਾਰੀ।
ਮੈਂ ਚਲੋ ਤਾਂ ਘਰ ਦਾ ਬੰਦਾ।
ਥੋੜੀ ਜਿਹੀ ਤਾਰੀਫ ਤਾਂ ਚਲੋ ਮੰਗ ਕੇ ਤਾਰੀਫ ਮੈਂ ਜਦੋਂ ਲੈਣੀ ਉਦੋਂ ਤੱਕ, ਪਰ ਉਹ ਆਪਣੇ ਆਪ ਕੀਤੀ ਸਾਹਿਬ, ਕਿਉਂਕਿ ਹਾਂ, ਤੇ ਮਤਲਬ ਜਦੋਂ ਕਰੇ ਉਦੋਂ ਸਮਝ ਲਓ ਵੀ ਹਾਂ, ਇਹ ਸੱਚੇ ਦਿਲੋਂ ਕੀਤੀ, ਸਹੀ ਕੀਤੀ ਹੈ।
ਇਹ ਤਾਂ ਮੈਂ ਕਹਿਣਾ ਪਿਆ।
ਨਾ ਲਸ਼ਕੋਰਾ ਮਾਰ ਸੱਜਣਾ।
ਮੇਰੇ ਮੂੰਹ ਦੀ ਲਿਸ਼ਕੋਰ ਹੈ।
ਹੋ ਜਾ।
ਇਹ ਸਾਡੇ ਨੌਹਾਂ ਦੀ ਲਸ਼ਕੋਰ ਵੀ ਹੈ। ਦਾ ਐਂਡ ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤੇ ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਜਲਦੀ ਤੋਂ ਜਲਦੀ ਕਰ ਦਿਓ ਸਬਸਕ੍ਰਾਈਬ ਚੈਨਲ ਨੂੰ ਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ।
ਲਿਆ ਦੇ। ਜਾ ਮੈਂ ਥੱਲੇ ਜਾਵਾਂ।
ਇਸੇ ਤਰ੍ਹਾਂ ਹੀ ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਲੀਜ਼।
ਹਨੇਰੀ।
ਮੇਰੇ ਚੈਨਲ ਨੂੰ ਅੱਗੇ ਤੋਂ ਅੱਗੇ ਵਧਾ ਦਿਓ, ਮੈਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਆ। ਤੇ ਮਿਲਦੇ ਹਾਂ ਹੁਣ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਕਰ ਦਿਓ ਸਰਦਾਰ ਜੀ, ਬਾਏ ਬਾਏ। ਖੁਸ਼।